ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਆਪਣਾ ਰੈਡੀ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੇ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਤੁਸੀਂ ਸਾਡੇ ਵਾਲੇ ਡਿਜ਼ਾਈਨ ਦੇਖਣੇ ਹੁੰਦੇ ਨੇ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੋਂ ਸਾਡੀ insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਡਿਜ਼ਾਈਨ ਨਾਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਜ਼ਿਆਦਾ ਸੋਹਣੇ, ਆਪਾਂ ਵਧੀਆ ਸੂਟ ਤੁਹਾਡੇ ਲਈ ਲੈ ਕੇ ਆਏ ਆਂਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦਿਖਾਉਣੇ ਆਪਣਾ ਜੋ ਪਹਿਲਾ ਸੂਟ ਅੱਜ ਦਾ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਵੀ ਆਪਣਾ ਵਰਕ ਵਾਲਾ ਸੂਟ ਹੈਗਾ ਤੇ ਇਹਦੀ ਫੈਬਰਿਕ ਆ ਜਿਹੜੀ ਇਹ ਬਟਰ ਕਾਟਨ ਦੀ ਹੈ। ਪਲੇਨ ਦੇ ਵਿੱਚ ਬਟਰ ਕਾਟਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ। ਦੇਖੋ ਕਲਰ ਦੇਖੋ ਪਹਿਲਾਂ ਕਿੰਨਾ ਪਿਆਰਾ, ਕਿੰਨਾ ਸੋਹਣਾ ਖੂਬਸੂਰਤ ਕਲਰ ਹੈਗਾ, ਗਰਮੀਆਂ ਵਾਲਾ ਗਾ, ਕਿਉਂਕਿ ਗਰਮੀ ਵਾਲੇ ਕਲਰ ਵੀ ਅਲੱਗ ਹੀ ਹੁੰਦੇ ਨੇ ਹਨਾ, ਮੀਡੀਅਮ ਜਿਹੇ ਸ਼ੇਡ ਹੁੰਦੇ ਨੇ। ਦੇਖੋ ਇਹ ਬਟਰ ਕਾਟਨ ਦੀ ਫੈਬਰਿਕ ਆ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਆ। ਇਹਦੇ ਵਿੱਚ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ, ਤੁਸੀਂ ਆਪਣਾ ਸਿਲੈਕਟ ਕਰਕੇ ਕਿਸੇ ਤੇ ਵੀ ਵਰਕ ਕਰਵਾ ਸਕਦੇ ਹੋ। ਬਟਰ ਕਾਟਨ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ, ਮਸ਼ੀਨ ਵਰਕ ਦਾ ਆਪਣਾ ਸੂਟ ਹੈਗਾ। ਇਹ ਵਾਲਾ ਆ ਗਿਆ ਇਹਦਾ ਸ਼ਰਟ, ਸ਼ਰਟ ਦੇ ਉੱਪਰ ਵਰਕ ਆ ਗਿਆ। ਦੇਖੋ ਇਹਦਾ ਸ਼ਰਟ ਦੇ ਖੂੰਜਿਆਂ ਦੇ ਉੱਪਰ ਵਰਕ ਹੈਗਾ ਤੇ ਲੇਸ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈਗੀ ਚਾਕਾਂ ਨੂੰ ਤੇ ਪੋਟਲੀ ਬਟਨ ਨਾਲ ਦਿੱਤੀ ਨੈਕ ਨੂੰ ਏਦਾਂ। ਤੇ ਇਧਰ ਆ ਗਿਆ ਇਹਦੀ ਬਾਜੂ ਦੇ ਉੱਪਰ ਵਰਕ, ਇਹ ਵਾਲਾ ਬਾਜੂ ਤੇ ਆ ਗਿਆ। ਜਿਵੇਂ ਸੇਮ ਬਾਜੂ ਦੇ ਉੱਪਰ ਵਰਕ ਆ, ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਮਿਲੂਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ। ਬਟਰ ਕਾਟਨ ਦੀ ਫੈਬਰਿਕ ਆ, ਬਹੁਤ ਪਿਆਰਾ ਹਨਾ, ਪਰਪਲ, ਲਾਈਟ ਪਰਪਲ ਜਿਹਾ ਕਲਰ ਹੈ ਇਹਦਾ, ਪਰਪਲ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣਾ ਜਿਹਾ ਕਲਰ ਹੈਗਾ ਇਹ। ਦੇਖੋ ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ, ਇਹਦਾ ਟਾਈ ਡਾਈ ਕਰਵਾ ਕੇ ਇਹਨੂੰ ਤੇ ਫਿਨਿਸ਼ਿੰਗ ਦਿੱਤੀ ਹੈਗੀ। ਬਾਕੀ ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਨਾ, ਜਿਹੜੀ ਫੈਬਰਿਕ ਪਸੰਦ ਹੋਈ ਉਸੇ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਆਪਣਾ ਮਸ਼ੀਨ ਵਰਕ ਦਾ ਸੂਟ ਹੈਗਾ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਪੀਚ ਕਲਰ ਹੈਗਾ, ਨਾ ਲਾਈਟ ਕਲਰ ਆ ਇਹ, ਨਾ ਜ਼ਿਆਦਾ ਡਾਰਕ ਕਲਰ ਹੈਗਾ ਤੇ ਖਾਦੀ ਕਾਟਨ ਦੀ ਇਹਦੀ ਫੈਬਰਿਕ ਹੈ। ਰਾਮਟੈਕਸ ਕਾਟਨ ਵੀ ਆਪਾਂ ਜਿਹਨੂੰ ਬੋਲਦੇ ਤੇ ਖਾਦੀ ਕਾਟਨ ਵੀ ਬੋਲਦੇ ਆ। ਇਹ ਵੀ ਆਪਣਾ ਬਹੁਤ ਵਧੀਆ ਗਰਮੀਆਂ ਵਾਲਾ ਹੰਡਣ ਵਾਲਾ ਫੈਬਰਿਕ ਹੈਗਾ ਖਾਦੀ ਕਾਟਨ ਦਾ। ਦੇਖੋ ਇਹ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਜਿਵੇਂ ਆਪਾਂ ਸਰਦਾਰੀ ਸੂਟ ਨਹੀਂ ਕਹਿੰਦੇ ਹੁੰਦੇ, ਉਦਾਂ ਜਿਹਨੇ ਸਰਦਾਰੀ ਸੂਟ ਤਿਆਰ ਕਰਵਾਉਣਾ ਹੈਗਾ ਤਾਂ ਇਹ ਆਪਣਾ ਬੈਸਟ ਡਿਜ਼ਾਈਨ ਹੈਗਾ ਉਦਾਂ ਰੈਡੀ ਕਰਵਾਉਣ ਦੇ ਲਈ। ਦੇਖੋ ਘੇਰੇ ਦੇ ਉੱਪਰ ਵਰਕ ਆ ਗਿਆ, ਪੀਚ ਕਲਰ ਹੈਗਾ ਇਹਦਾ ਤੇ ਖਾਦੀ ਕਾਟਨ ਦੀ ਇਹਦੀ ਫੈਬਰਿਕ ਆ, ਰਾਮਟੈਕਸ ਕਾਟਨ ਦੀ। ਤੇ ਇਹ ਦੇਖੋ ਘੇਰੇ ਦੇ ਉੱਪਰ ਇਹਦੇ ਵਰਕ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣੇ। ਦੇਖੋ ਕਲਰ ਵੀ ਇਹਦੇ ਵਿੱਚ ਲਾਈਟ ਲਾਈਟ ਲਗਾਏ ਗਏ ਨੇਗੇ, ਨਾ ਲਾਈਟ ਨਾ ਡਾਰਕ ਨੇਗੇ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਦੇਖੋ ਇਦਾਂ ਇਹ, ਤੇ ਇਹਦੇ ਵਿੱਚ ਆ ਗਿਆ ਸਕਾਈ ਜਿਹਾ ਕਲਰ ਤੇ ਗ੍ਰੀਨ ਜਿਹਾ ਕਲਰ, ਬਾਕੀ ਬੇਸ ਕਲਰ ਹੈਗਾ।
ਨੈਕ ਵਗੈਰਾ ਤੇ ਇਹਦੇ ਕੋਈ ਵਰਕ ਨਹੀਂ ਹੈਗਾ। ਤੇ ਇਧਰ ਦੇਖੋ ਬਾਜੂ ਦਾ ਵਰਕ ਦੇਖੋ, ਬਾਜੂ ਦਾ ਵੀ ਇਹਦਾ ਪੂਰਾ ਹੈਵੀ ਵਰਕ ਹੈਗਾ। ਇਹ ਨਹੀਂ ਹੈਗਾ ਵੀ ਇਕੱਲੀ ਮੂਹਰੀ ਜਿਹੀ ਤੇ ਵਰਕ ਹੋਇਆ ਹੈਗਾ, ਮਤਲਬ ਅੱਧੀ ਬਾਂਹ ਤੱਕ ਆਪਣਾ ਵਰਕ ਆ ਜਾਂਦਾ। ਕਾਫੀ ਸੋਹਣਾ ਦੇਖੋ ਖੂਬਸੂਰਤ ਵਰਕ ਹੈ ਇਹਦੀ ਮੂਹਰੀ ਦੇ ਉੱਪਰ ਹੋਇਆ ਹੈ ਬਾਂਹ ਤੇ। ਬਾਟਮ ਤੇ ਇਹਦੇ ਕੋਈ ਵਰਕ ਨਹੀਂ ਹੈਗਾ, ਤੁਸੀਂ ਚਾਹੋ ਤਾਂ ਨਾਲ ਬਾਟਮ ਤੇ ਕਰਵਾ ਸਕਦੇ ਹੋਗੇ। ਤੇ ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਉਹ ਤਿਆਰ ਕਰਵਾਇਆ ਤੇ ਦੁਪੱਟੇ ਦੇ ਸਾਰੇ ਫੋਰ ਸਾਈਡ ਆਪਾਂ ਨੇ ਕੱਟ ਵਰਕ ਕਰਵਾਇਆ। ਇਹ ਕਸਟਮਰ ਨੇ ਆਪਣਾ ਕੱਟ ਵਰਕ ਕਰਵਾਇਆ। ਤੁਸੀਂ ਚਾਹੋ ਤਾਂ ਆਪਣੀ ਹਨਾ ਫਿਨਿਸ਼ਿੰਗ ਵਗੈਰਾ ਨਾਲ ਵੀ ਲੈ ਸਕਦੇ ਹੋ, ਕੱਟ ਵਰਕ ਤੁਸੀਂ ਕਟਾ ਸਕਦੇ ਹੋ ਆਪਣਾ, ਇਕੱਲੇ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦੇ ਦਾਂਗੇ, ਤੁਸੀਂ ਉੱਦਾਂ ਵੀ ਰੈਡੀ ਕਰਵਾ ਕੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੈਗਾ ਇਹ। ਇਹ ਸੇਮ ਡਿਜ਼ਾਈਨ ਦੇ ਵਿੱਚ ਤੁਸੀਂ ਕਲਰ ਚੇਂਜ ਕਰ ਸਕਦੇ ਹੋ, ਤੁਸੀਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ। ਫੈਬਰਿਕ ਜਿਹੜੀ ਵੀ ਤੁਹਾਨੂੰ ਪਸੰਦ ਹੋਈ ਤੁਸੀਂ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਖਾਦੀ ਕਾਟਨ ਦਾ ਹੀ ਸੂਟ ਹੈਗਾ। ਖਾਦੀ ਕਾਟਨ ਦੀ ਫੈਬਰਿਕ ਹੈਗੀ ਇਹਦੀ ਤੇ ਲਾਈਟ ਪਰਪਲ ਕਲਰ ਹੈ ਇਹਦਾ, ਲਾਈਟ ਪਰਪਲ ਕਲਰ ਆ ਤੇ ਖਾਦੀ ਕਾਟਨ ਦੀ, ਰਾਮਟੈਕਸ ਕਾਟਨ ਦੀ ਜਿਹੜੀ ਆਪਣੀ ਫੈਬਰਿਕ ਹੈਗੀ। ਦੇਖੋ ਇਹ ਵੀ ਆਪਣਾ ਮਸ਼ੀਨ ਵਰਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ ਹੈਗਾ। ਦੇਖੋ ਇਹ ਵਾਲਾ ਡਿਜ਼ਾਈਨ ਆਪਣਾ ਮਸ਼ੀਨ ਵਰਕ ਦੇ ਵਿੱਚ ਹੈਗਾ ਤੇ ਇੱਦਾਂ ਦੇਖੋ ਇਹਦੇ ਚਾਕਾਂ ਦੇ ਉੱਪਰ ਤੇ ਆਪਾਂ ਨੇ ਘੇਰੇ ਦੇ ਉੱਪਰ ਫਿਨਿਸ਼ਿੰਗ ਦਿੱਤੀ ਹੈਗੀ ਲੇਸ ਦੇ ਨਾਲ। ਚਾਕ ਘੇਰੇ ਦੇ ਉੱਪਰ ਵਰਕ ਆ ਗਿਆ, ਖੂੰਜੇ ਦੇ ਉੱਪਰ ਸਾਰਾ ਹਨਾ ਬਹੁਤ ਸੋਹਣਾ ਖੂਬਸੂਰਤ ਵਰਕ ਹੋਇਆ ਹੈਗਾ। ਨੈਕ ਤੇ ਕੋਈ ਵਰਕ ਨਹੀਂ ਹੈਗਾ ਤੇ ਇੱਧਰ ਬਾਜੂ ਦੇ ਉੱਪਰ ਵਰਕ ਆ ਗਿਆ, ਇਹ ਵਾਲਾ ਬਾਜੂ ਤੇ ਆ ਗਿਆ। ਬਾਟਮ ਤੇ ਇਹਦੇ ਕੋਈ ਵਰਕ ਨਹੀਂ, ਤੁਸੀਂ ਨਾਲ ਐਡ ਕਰਵਾਉਣਾ ਤਾਂ ਆਹੀ ਜਿਹੜਾ ਸੇਮ ਵਰਕ ਆ ਹਨਾ ਤੁਸੀਂ ਆਪਣਾ ਨਾਲ ਬਾਟਮ ਤੇ ਐਡ ਕਰਵਾ ਸਕਦੇ ਹੋ। ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਇਹਦੇ ਨਾਲ ਟਾਈ ਡਾਈ ਕਰਵਾਇਆ। ਤੁਸੀਂ ਜਿੱਦਾਂ ਚਾਹੋ ਹਨਾ ਉਸੇ ਅਕੋਰਡਿੰਗ ਆਪਣਾ ਦੁਪੱਟਾ ਜਿਹੜਾ ਸੁਪਰ ਨੈਟ ਦਾ, ਬਰਬਰੀ ਦਾ, ਮਸਲੀਨ ਦਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਹੀ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਡਿਜ਼ਾਈਨ ਆ ਮਸ਼ੀਨ ਵਰਕ ਦਾ। ਤੁਸੀਂ ਆਪਣੀ ਫੈਬਰਿਕ ਜੋ ਤੁਹਾਨੂੰ ਪਸੰਦ ਆ ਉਸੇ ਤੇ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਹਾਂਜੀ ਜਿਹੜਾ ਦੇਖੋ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ, ਬਹੁਤ ਹੀ ਜ਼ਿਆਦਾ ਸੋਹਣਾ ਹੈਵੀ ਸੂਟ ਆਪਾਂ ਨੇ ਤਿਆਰ ਕਰਵਾਇਆ। ਇਹ ਹੈਂਡ ਵਰਕ ਦੇ ਵਿੱਚ ਆਪਣਾ ਸਾਰਾ ਸੂਟ ਤਿਆਰ ਹੈਗਾ। ਦੇਖੋ ਹੈਂਡ ਵਰਕ ਦਾ ਸੂਟ ਹੈਗਾ ਸਾਰਾ ਤੇ ਇਹ ਆਪਣਾ ਜਿਹੜਾ ਕਲਰ ਹੈਗਾ ਔਰੇਂਜ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਪਿਆਰਾ ਜਿਹਾ ਕਲਰ ਆ, ਜ਼ਿਆਦਾ ਵੀ ਆਏ ਨਹੀਂ ਹੈਗਾ ਵੀ ਬ੍ਰਾਈਟ ਬ੍ਰਾਈਟ ਆ ਜਾਂ ਜ਼ਿਆਦਾ ਲਾਈਟ ਹੈਗਾ, ਕਿਉਂਕਿ ਦੇਖੋ ਜੇ ਹੈਂਡ ਵਰਕ ਕਰਾਉਣਾ ਫਿਰ ਥੋੜਾ ਜਿਹਾ ਬ੍ਰਾਈਟ ਕਲਰ ਤੇ ਹੀ ਜ਼ਿਆਦਾ ਸੋਹਣਾ ਲੱਗਦਾ ਹੈਗਾ। ਦੇਖੋ ਸਾਰਾ ਹੈਂਡ ਵਰਕ ਦਾ ਆਪਣਾ ਸੂਟ ਹੈਗਾ ਇੱਦਾਂ ਇਹ ਹੈਂਡ ਵਰਕ 'ਚ ਸਾਰਾ ਆਪਣਾ ਤਿਆਰ ਹੋਇਆ ਹੈਗਾ। ਤੇ ਜਿਹੜੀ ਇਹਦੀ ਫੈਬਰਿਕ ਆ ਗਈ ਇਹਦੀ ਆਪਣੀ ਹੈਗੀ ਕਰੇਪ ਦੀ, ਪਿਓਰ ਕਰੇਪ ਦੀ ਆਪਣੀ ਫੈਬਰਿਕ ਆ ਗਈ ਤੇ ਸਾਰਾ ਹੈਂਡ ਵਰਕ ਦੇ ਵਿੱਚ ਦੇਖੋ ਆਪਣਾ ਇਹ ਤਿਆਰ ਹੋਇਆ ਹੈਗਾ। ਪਹਿਲਾਂ ਡਿਜ਼ਾਈਨ ਦੇਖ ਲਓ ਸਾਰਾ, ਕਾਫੀ ਸੋਹਣਾ ਬਣਿਆ ਹੋਇਆ। ਸਾਰੀ ਸ਼ਰਟ ਆਪਣੀ ਭਰੀ ਹੋਈ ਹੈਗੀ ਇਹ ਐਦਾਂ ਟੋਟਲ ਹੈਂਡ ਦੇ ਵਿੱਚ ਸਾਰਾ ਆਪਣਾ ਜਿਹੜਾ ਮਟੀਰੀਅਲ ਹੈਗਾ ਲੱਗਿਆ ਹੋਇਆ ਹੈਗਾ। ਵਿੱਚ ਜਿਹੜਾ ਥ੍ਰੈਡ ਹੈਗਾ ਥੋੜਾ ਜਿਹਾ ਫਿਰੋਜੀ ਤੇ ਵਾਈਟ ਥ੍ਰੈਡ ਆ ਜਿਹੜਾ ਉਹ ਲੱਗਿਆ ਹੋਇਆ ਹੈਗਾ, ਕਿਉਂਕਿ ਥ੍ਰੈਡ ਵਾ ਜਿਹੜਾ ਉਹ ਵੀ ਆਪਣਾ ਹੈਂਡ ਦਾ ਕੰਮ ਹੀ ਹੁੰਦਾ ਹੈਗਾ ਸਾਰਾ। ਦੇਖੋ ਕਾਫੀ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਇਹ ਤਿਆਰ ਹੋਇਆ। ਇਹ ਫਰੰਟ ਹੈਗਾ ਸ਼ਰਟ ਦਾ, ਨੈਕ ਵਗੈਰਾ ਵੀ ਦੇਖੋ ਟੋਟਲ ਸਾਰੀ ਨਾ ਸ਼ਰਟ ਦੇ ਉੱਪਰ ਵਰਕ ਹੋਇਆ ਹੈਗਾ, ਕੋਈ ਵੀ ਕਿਤੇ ਖਾਲੀ ਜਗ੍ਹਾ ਨਹੀਂ ਹੈਗੀ। ਇੱਧਰ ਦੇਖੋ ਇੰਨੀ ਜਗ੍ਹਾ ਛੱਡ ਕੇ ਹਨਾ ਆਪਣਾ ਹਿੱਪ ਦੇ ਉੱਪਰ ਤੇ ਉੱਪਰ ਚੈਸਟ ਤੱਕ ਆਪਣਾ ਜਿਹੜਾ ਵਰਕ ਹੈਗਾ ਉਹ ਹੋਇਆ ਹੈਗਾ।
ਆਹ ਦੇਖੋ, ਇਹਦੇ ਜਿਹੜੀ ਬਾਜੂ ਤੇ ਵਰਕ ਹੈਗਾ, ਕਾਫੀ ਜ਼ਿਆਦਾ ਸੋਹਣਾ ਦੇਖੋ ਹੋਇਆ ਹੋਇਆ ਹੈਗਾ। ਆਹ ਵਾਲਾ ਬਾਂਹ ਦਾ ਵਰਕ ਆ, ਦੇਖੋ ਇੱਧਰ ਕਿੰਨਾ ਸੋਹਣਾ ਦੇਖੋ ਬਾਂਹ ਦੇ ਉੱਪਰ ਵਰਕ ਹੈਗਾ। ਪੂਰਾ ਹੈਵੀ, ਮਤਲਬ ਆਪਣੇ ਹੈਵੀ ਸੂਟ ਬਣਾਇਆ ਹੈਗਾ ਇਹ। ਦੇਖੋ, ਕਾਫੀ ਹੈਵੀ ਆਪਣਾ ਸੂਟ ਬਣਿਆ ਹੈਗਾ ਇਹ। ਤੇ ਇਹਦੀ ਫਰੰਟ ਸਾਈਡ ਸੀਗੀ, ਇਹ ਬਾਹਾਂ ਦਾ ਵਰਕ ਸੀ ਤੇ ਇਹਦੀ ਬੈਕ ਸਾਈਡ ਵੀ ਆਪਾਂ ਨੂੰ ਵਰਕ ਮਿਲੂਗਾ। ਦੇਖੋ, ਇਹ ਵਾਲਾ ਆ ਗਿਆ ਬੈਕ ਸਾਈਡ। ਬੈਕ ਸਾਈਡ ਵੀ ਤੁਹਾਨੂੰ ਇੱਦਾਂ ਹੀ ਦਿਖਾ ਦਿੰਦੇ ਹਾਂ। ਦੇਖੋ, ਕਾਫੀ ਵਰਕ ਇਹਦੀ ਬੈਕ ਸਾਈਡ ਹੋਇਆ ਹੋਇਆ ਹੈਗਾ। ਦੇਖੋ, ਇਦਾਂ ਚਾਕਾਂ ਤੇ, ਘੇਰੇ ਤੇ, ਉੱਪਰ ਤੱਕ ਦੇਖੋ ਇਦਾਂ ਬੈਕ ਸਾਈਡ ਵਰਕ ਆ ਗਿਆ ਇਹਦਾ। ਕਾਫੀ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ ਤੇ ਆਪਾਂ ਟਿਸ਼ੂ ਪੱਟੀ ਵਗੈਰਾ ਲਗਾ ਕੇ ਹਨਾ ਇਹਦੀ ਜਿਹੜੀ ਫਿਨਿਸ਼ਿੰਗ ਹੈਗੀ ਉਹ ਕੀਤੀ ਹੈਗੀ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆ। ਪਿਓਰ ਕਰੇਪ ਦੀ ਇਹਦੀ ਫੈਬਰਿਕ ਹੈਗੀ। ਵਧੀਆ ਪਾਰਟੀ ਵੇਅਰ ਸੂਟ ਆਪਣਾ ਹਨਾ ਰੈਡੀ ਹੈਗਾ। ਇਹਦੀ ਬਾਟਮ ਤੇ ਆਪਾਂ ਨੇ ਕੋਈ ਵਰਕ ਨਹੀਂ ਕਰਾਇਆ, ਬਾਟਮ ਇਹਦੀ ਇਦਾਂ ਪਲੇਨ ਹੀ ਹੈਗੀ। ਤੇ ਇਹਦਾ ਜਿਹੜਾ ਦੁਪੱਟਾ ਹੈਗਾ, ਦੁਪੱਟੇ ਦੇ ਉੱਪਰ ਦੇਖੋ ਆਪਣਾ ਵਰਕ ਹੋਇਆ ਹੈਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਤਿਆਰ ਕਰਾਇਆ ਆਪਾਂ ਨੇ। ਇਹ ਵਾਲਾ ਇਹਦੀ ਫੋਰ ਸਾਈਡ ਵਰਕ ਹੋਇਆ ਹੈਗਾ, ਫੋਰ ਸਾਈਡ ਦੇ ਵਰਕ ਹੈਗਾ। ਦੇਖੋ, ਇਦਾਂ ਵੇਲ ਬਣੀ ਹੋਈ ਆ ਤੇ ਵਿੱਚ ਵੀ ਸਾਰੇ ਬੂਟੀ ਹੈਗੀ ਤੇ ਗੋਲਡਨ ਆਪਾਂ ਟਿਸ਼ੂ ਪੱਟੀ ਆਪਾਂ ਲਗਾ ਕੇ ਤੇ ਉਹਦਾ ਇਹਦੀ ਫਿਨਿਸ਼ਿੰਗ ਦਿੱਤੀ ਦੁਪੱਟੇ ਦੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਪਿਓਰ ਕਰੇਪ ਦਾ ਆਪਣਾ ਸੂਟ ਹੈਗਾ। ਬਹੁਤ ਹੀ ਇਹਦੀ ਵਧੀਆ ਲੁੱਕ ਵਾਲਾ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਵੀ ਆਪਣੇ ਲਈ ਐਦਾਂ ਦੇ ਸੂਟ ਰੈਡੀ ਕਰਵਾਉਣੇ ਨੇਗੇ, ਆਪਣਾ ਡਿਜ਼ਾਈਨ ਇਸ ਤੋਂ ਹੈਵੀ ਵੀ ਕਰ ਸਕਦੇ ਹੋਗੇ ਤੁਸੀਂ, ਨਾਲ ਬਾਟਮ ਦਾ ਵਰਕ ਵੀ ਐਡ ਕਰ ਸਕਦੇ ਹੋ। ਸ਼ਰਟ ਦਾ ਦੇਖੋ ਤੁਸੀਂ ਦੇਖ ਲਈ, ਫਰੰਟ ਵੀ ਭਰਿਆ ਹੋਇਆ ਸੀ, ਬੈਕ ਵੀ ਭਰੀ ਹੋਈ ਸੀ ਸਾਰੀ, ਕੱਲੀ ਬਾਟਮ ਬਾਕੀ ਹੈ ਇਹਦੀ, ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋਗੇ। ਤੇ ਨਾਲ ਦੇਖੋ ਦੁਪੱਟੇ ਦੇ ਉੱਪਰ ਵੀ ਆਪਾਂ ਨੇ ਵਰਕ ਕਰਵਾਇਆ ਹੈਗਾ। ਜੇ ਤੁਸੀਂ ਹੁਣ ਜਿਵੇਂ ਚਾਹੋ ਉਸੇ ਅਕੋਰਡਿੰਗ ਆਪਣਾ ਵਰਕ ਕੱਟ ਵੀ ਕਰਵਾ ਸਕਦੇ ਹੋ, ਉਹਦੇ ਵਿੱਚ ਹੋਰ ਵੀ ਐਡ ਕਰਵਾ ਸਕਦੇ ਹੋ ਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਜਿਹੜੀ ਫੈਬਰਿਕ ਤੇ ਤੁਸੀਂ ਆਪਣਾ ਸਾਰਾ ਹਨਾ ਸਾਨੂੰ ਜਿਹੜਾ ਸੂਟ ਹੈਗਾ ਮਤਲਬ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਨਾਲ ਦੇਖੋ ਇਹਨਾਂ ਨੇ ਆਪਣੀ ਬੇਟੀ ਦਾ ਸੂਟ ਰੈਡੀ ਕਰਵਾਇਆ ਹੈਗਾ। ਦੇਖੋ ਉਦਾਂ ਦੀ ਆਪਣੇ ਛੋਟੇ ਬੱਚੇ ਦਾ ਦੇਖੋ ਸੂਟ ਰੈਡੀ ਕੀਤਾ ਹੈਗਾ। ਇਹ ਮਾਂ ਬੇਟੀ ਦੇ ਸੂਟ ਰੈਡੀ ਹੋਏ ਨੇਗੇ ਆਪਣੇ ਇਦਾਂ। ਇਹ ਆਪਣੇ ਛੋਟਾ ਨਾਲ ਬੇਬੀ ਦਾ ਸੂਟ ਰੈਡੀ ਕੀਤਾ ਹੈਗਾ। ਤੁਸੀਂ ਵੀ ਇਦਾਂ ਆਪਣੇ ਬੱਚਿਆਂ ਦੇ ਹਨਾ ਨਾਲ ਸੂਟ ਰੈਡੀ ਕਰਵਾ ਸਕਦੇ ਹੋਗੇ। ਦੇਖੋ ਇਦਾਂ ਹੀ ਆਪਾਂ ਨੇ ਹੈਂਡ ਵਰਕ ਦੇ ਵਿੱਚ ਸੇਮ ਕਲਰ 'ਚ ਆਪਾਂ ਨੇ ਬੇਬੀ ਦਾ ਸੂਟ ਜਿਹੜਾ ਉਹ ਤਿਆਰ ਕੀਤਾ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਵਗੈਰਾ ਦੀ ਡਿਟੇਲ, ਫੈਬਰਿਕ ਦੀ ਤੇ ਵਰਕ ਕਿਵੇਂ ਐਡ ਕਰਨਾ, ਸਕਿਪ ਕਰਨਾ, ਸਾਰੀ ਆਪਾਂ ਡਿਟੇਲ ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਵਿੱਚ। ਜਿਵੇਂ ਵੀ ਤੁਹਾਡੀ ਪਸੰਦ ਹੋਈ ਹੈ ਨਾ, ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।